السلام علیکم۔ امید کرنی آں تسی سارے خیریت نال ہووو گے۔ ਗਿਆਨੀ Sent Singh Maskeen ji اج دی کتھا ਦੇ وچ دسن ڈئے ہے کہ ਸਤਿਗੁਰ ਬਾਦਸ਼ਾਹ ਨੇ ਕਿਹਾ ਹੈ ਕਿ ਮੁਸਲਮਾਨ ਜਿੰਨੀਆਂ ਮਰਜ਼ੀ ਕਸਮਾਂ ਖਾਵੇ, ਉਹਦੇ ਉੱਤੇ ਇਤਬਾਰ ਨਾ ਕਰੋ। ਕੀ ਵਾਕਈ ਉਹਨਾਂ ਨੇ ਮੁਸਲਮਾਨਾਂ ਬਾਰੇ ਕਿਹਾ ਹੈ? ਅਗਰ ਕਿਹਾ ਹੈ ਤੇ ਕਿਉਂ ਕਿਹਾ ਹੈਗਾ ਵੈ? ਬਹੁਤ ਹੀ ਅਹਿਮ ਕਥਾ ਹੈ ਤੁਹਾਡੇ ਵਾਸਤੇ, ਚਾਹੇ ਨਾ ਹੋਵੇ, ਲੇਕਿਨ ਮੇਰੇ ਵਾਸਤੇ ਬਹੁਤ ਅਹਿਮ ਕਥਾ ਹੈ। ਚਲ ਕੇ ਕਥਾ ਸੁਣਨੇ ਆਂ, ਫਿਰ ਕਰਨੇ ਆਂ ਉਸ ਤੇ ਵਿਚਾਰ।
ਉਹ ਬੱਚੀ ਦਿਨ ਦੇ ਸਿਰਫ ਦੋ ਕੱਪ ਚਾਹ ਪੀਂਦੀ ਹੈ, ਕੁਝ ਵੀ ਨਹੀਂ ਖਾਂਦੀ। ਬੜੇ ਬੜੇ ਡਾਕਟਰ ਦੇਖ ਕੇ ਹੈਰਾਨ ਹੋਏ ਨੇ, ਸਾਇੰਟਿਸਟ ਆਏ ਨੇ, ਛੋਟੀ ਜ਼ਿੰਦਾ ਕਿਸ ਤਰ੍ਹਾਂ ਹੈ? ਸਿਰਫ ਦੋ ਕੱਪ ਚਾਹ ਪੀਂਦੀ ਹੈ। ਸ਼ਾਇਦ ਮੈਂ ਤੁਹਾਨੂੰ ਸੁਣਾਇਆ ਹੈ ਕਿ ਨਹੀਂ, ਜਦ ਕਦੀ ਇਸ ਤਰ੍ਹਾਂ ਦੀ ਕਥਾ ਚੱਲੇ ਨਾ, ਮੈਨੂੰ ਨਾਲ ਜੋ ਚੱਲਦਾ ਹੈ ਸਾਥੀ ਇੰਡੀਆ ਦੇ ਵਿੱਚ ਰਾਗੀ ਹੈ, ਹੁਣ ਜ਼ਰਾ ਬਹੁਤ ਬਜ਼ੁਰਗ ਹੋ ਗਿਆ, ਗਿਆਨੀ ਕਲਿਆਣ ਸਿੰਘ, ਉਹ ਯਾਦ ਆ ਜਾਂਦਾ ਹੈ। ਇੰਡੀਆ ਦੇ ਜਦ ਰੇਲਵੇ ਦੇ ਸੀਟਾਂ ਬੁੱਕ ਕਰਾਣੀਆਂ ਹੋਣ ਤੇ ਆਪਣੀ ਉਮਰ ਵੀ ਲਿਖਣੀ ਪੈਂਦੀ ਹੈ ਉੱਥੋਂ ਦੇ ਰੇਲਵੇ ਲਾਅ ਦੇ ਮੁਤਾਬਕ। ਤੇ ਮੈਂ 10-15 ਸਾਲ ਤੋਂ ਦੇਖ ਰਿਹਾ ਸੀ, ਉਹ ਆਪਣੀ ਉਮਰ 60 ਸਾਲ ਲਿਖਾਂਦੇ ਸਨ, 60। ਤੇ ਫਿਰ ਮੈਂ ਇੱਕ ਦਿਨ ਪੁੱਛ ਲਿਆ, ਅੰਮ੍ਰਿਤਸਰ ਦੀ ਗੱਲ, ਗੋਲਡਨ ਟੈਂਪਲ ਐਕਸਪ੍ਰੈਸ ਤੇ ਇਹਨਾਂ ਨੇ ਸਾਰਿਆਂ ਨੇ ਬੰਬੇ ਜਾਣਾ ਸੀ, ਉਹਨਾਂ ਨੇ ਆਪਣੇ ਫਾਰਮ ਦੇ ਵਿੱਚ ਏਜ ਜਿਹੜੀ ਹੈ ਨਾ, ਉਹ 60 ਸਾਲ ਲਿਖੀ। ਮੈਂ ਕਿਹਾ, ਗਿਆਨੀ ਜੀ, ਜੇ ਮੈਂ ਭੁੱਲਦਾ ਨਹੀਂ ਤੇ ਮੈਨੂੰ ਅੰਦਾਜ਼ਨ 10-15 ਸਾਲ ਹੋ ਗਏ ਨੇ ਦੇਖਦਿਆਂ, ਤੁਸੀਂ 60 ਹੀ ਲਿਖਦੇ ਹੋ। ਕਹਿੰਦੇ, 60 ਹੀ ਠੀਕ ਹੈ, ਬਿਲਕੁਲ ਠੀਕ ਹੈ, ਇੱਕੋ ਹੀ ਬਚਨ ਠੀਕ ਹੈ, ਕੀ ਵਧਾਣੇ, ਤੁਹਾਨੂੰ ਸਾਨੂੰ ਬੁੱਢਾ ਕਹੋਗੇ, ਅਸੀਂ ਠੀਕ ਹਾਂ, 60 ਸਾਲ ਦੇ ਹੀ ਠੀਕ ਹਾਂ। 15 ਸਾਲ ਤੋਂ 60 ਲਿਖੀ ਜਾ ਰਹੇ ਸਨ। ਫਿਰ ਮੈਨੂੰ ਇੱਕ ਸਮਝ ਮਿਲੀ, ਬਹੁਤ ਸਾਰੇ ਲੋਕ ਆਪਣੀ ਉਮਰ ਘਟਾ ਕੇ ਬਿਆਨ ਕਰਦੇ ਨੇ ਜਾਂ ਘਟਾ ਕੇ ਦਿਖਾਣ ਦੀ ਕੋਸ਼ਿਸ਼ ਕਰਦੇ ਨੇ। ਗੁਸਤਾਖੀ ਮਾਫ਼। ਜੇ 70 ਦੇ ਨੇ ਤੇ 60 ਦੱਸਣਗੇ, 60 ਦੇ ਨੇ ਤੇ 50 ਦੱਸਣਗੇ, 50 ਦੇ ਨੇ ਤੇ 40 ਦੱਸਣਗੇ, 40 ਦੇ ਨੇ ਤੇ 30 ਦੱਸਣਗੇ। ਬੀਬੀਆਂ 30 ਤੋਂ ਅੱਗੇ ਉੱਕੀ ਨਹੀਂ ਜਾਂਦੀਆਂ, ਉੱਕੀ ਨਹੀਂ ਜਾਂਦੀਆਂ, ਇੱਥੇ ਹੀ ਰਹਿੰਦੀਆਂ। ਮੈਂ ਐਸਾ ਦੇਖਿਆ, ਇਹ ਹਕੀਕਤ ਹੈ, ਇੱਕ ਸੱਚਾਈ ਹੈ। ਕਿਉਂ? ਜਵਾਨੀ ਕਬੂਲ ਹੈ, ਬੁਢੇਪਾ ਨਹੀਂ। ਜਨਮ ਕਬੂਲ ਹੈ, ਮਰਨ ਨਹੀਂ। ਸੁੱਖ ਕਬੂਲ ਹੈ, ਦੁੱਖ ਨਹੀਂ। ਤੇ ਕੌਣ ਦੱਸੇ, ਪ੍ਰਭੂ ਨੇ ਬਣਾਏ ਹੀ ਦੋ ਇਕੱਠੇ ਨੇ, ਕਿਸ ਤਰ੍ਹਾਂ ਕਰੋਗੇ? ਫਿਰ ਕੀ ਹੋਵੇਗਾ? ਸੁੱਖ ਆਇਆ ਹੈ, ਥੋੜ੍ਹੀ ਜਿਹੀਆਂ ਖੁਸ਼ੀਆਂ ਮਨਾ ਲਓਗੇ, ਫਿਰ ਜਿਤਨੀਆਂ ਖੁਸ਼ੀ ਨੇ ਉਹ ਦੁੱਖ ਦੇ ਵਿੱਚ ਬਦਲ ਜਾਣਗੇ, ਕਿਉਂਕਿ ਦੁੱਖ ਆਏਗਾ। ਜਨਮ ਮਰਨ ਦੇ ਵਿੱਚ ਬਦਲੇਗਾ, ਜਵਾਨੀ ਬੁਢੇਪੇ 'ਚ ਬਦਲੇਗੀ। ਇਹ ਤੇ ਸਿਲਸਿਲਾ ਇਸ ਤਰ੍ਹਾਂ ਦਾ ਬਣਾਇਆ ਹੈ ਪ੍ਰਭੂ ਨੇ। ਇਹ ਖਿੜਿਆ ਹੋਇਆ ਫੁੱਲ ਮੁਰਝਾਏਗਾ। ਇਹ ਦੋਵੇਂ ਇਕੱਠੇ ਨੇ, ਹਰ ਵਕਤ ਇਕੱਠੇ ਨੇ। ਮਹਾਰਾਜ ਕਹਿੰਦੇ, ਦੂਜਾ ਲੱਛਣ, ਗਿਆਨੰ ਸਮ ਦੁੱਖ ਸੁਖੰ ਜੁਗਤ ਨਿਰਮਲ ਨਿਰਵੈਰ ਨੇ। ਲੱਛਣ ਛੇ ਨੇ। ਹੁਣ ਮੈਂ ਅੱਖਰੀ ਅਰਥ ਕਰਦਾ, ਖੁਲਾਸਾ ਫਿਰ ਦੁਬਾਰਾ ਤੁਹਾਡਾ ਨਦੀ ਨਾਉ ਸੰਜੋਗੀ ਮੇਲਾ ਜੋ ਬਣੇਗਾ ਮੈਂ ਕਰਾਂਗਾ। ਮਹਾਰਾਜ ਅੱਗੇ ਕਹਿੰਦੇ ਨੇ, ਦਿਆਲੰ ਸਰਬਤਰ ਜੀ ਪੰਚ ਦੋਖ ਬਿਵਰਜਤੇ। ਉਹਦੀ ਦਇਆ ਸਾਰਿਆਂ ਤੇ ਆਉਂਦੀ ਹੈ, ਵਿਤਕਰਿਆਂ ਤੋਂ ਰਹਿਤ। ਹਰ ਵਕਤ ਉਸ ਦਾ ਹਿਰਦਾ ਦਇਆ ਨਾਲ ਭਰਿਆ ਰਹਿੰਦਾ ਹੈ।
ਸੇਵਾ ਕਰਕੇ ਉਸ ਨੂੰ ਖੁਸ਼ੀ ਮਿਲਦੀ ਹੈ, ਸੇਵਾ ਦਇਆ ਤੋਂ ਨਿਕਲਦੀ ਹੈ। ਉਹ ਸੇਵਾ ਕਰਨ ਲਈ ਸੇਵਾ ਨਹੀਂ ਕਰਦਾ, ਉਹਦੀ ਦਇਆ ਤੋਂ ਸੇਵਾ ਨਿਕਲਦੀ ਹੈ, ਜਿਵੇਂ ਫੁੱਲਾਂ ਤੋਂ ਮਹਿਕ ਨਿਕਲਦੀ ਹੈ। ਉਹ ਸੇਵਾ ਕਰਦਾ ਨਹੀਂ, ਉਸ ਤੋਂ ਸੇਵਾ ਹੁੰਦੀ ਹੈ। ਦੋਹਾਂ 'ਚ ਅੰਤਰਾ ਸਮਝ ਲੈਣਾ। ਉਹ ਸੇਵਾ ਕਰਦਾ ਨਹੀਂ ਹੈ, ਸੇਵਾ ਉਸ ਤੋਂ ਹੁੰਦੀ ਹੈ। ਉਸ ਤੋਂ ਇਸ ਤਰ੍ਹਾਂ ਨਿਕਲਦੀ ਹੈ ਜਿਵੇਂ ਫੁੱਲਾਂ ਦੇ ਚੋਂ ਸੁਹੱਪਣ ਨਿਕਲਦਾ ਹੈ, ਜਿਵੇਂ ਫੁੱਲਾਂ ਦੇ ਚੋਂ ਮਹਿਕ ਨਿਕਲਦੀ ਹੈ। ਇਹ ਉਹਦਾ ਤੀਜਾ ਲੱਛਣ ਹੈ। ਭੋਜਨੰ ਗੋਪਾਲ ਕੀਰਤਨੰ ਅਲਿਪ ਮਾਇਆ ਜਲ ਕਮਲ ਰਹਤੇ। ਉਹਦਾ ਭੋਜਨ ਗੋਪਾਲ ਦਾ ਕੀਰਤਨ ਹੋ ਜਾਂਦਾ ਹੈ। ਕਿਉਂ? ਉਹਦੇ 'ਚ ਉਸ ਨੂੰ ਇਤਨਾ ਰਸ ਤੇ ਆਨੰਦ ਆ ਜਾਂਦਾ ਹੈ, ਉਹਦੇ ਨਾਲ ਉਹਦੀ ਭੋਜਨ ਦੀ ਮਿਕਦਾਰ ਘਟ ਜਾਂਦੀ ਹੈ, ਘਟ ਜਾਂਦੀ ਹੈ, ਕਮਜ਼ੋਰ ਨਹੀਂ ਹੋਵੇਗਾ। ਇਹ ਮੇਰੇ ਖਿਆਲ 25-26 ਦਿਨ ਪਹਿਲੇ ਦਾਸ ਹੈਦਰਾਬਾਦ ਦੇ ਸੀ। ਉੱਥੇ ਇੱਕ ਬੱਚੀ ਹੈ, ਹੁਣ ਤੇ ਖੈਰ ਉਹ 40 ਸਾਲ ਦੀ ਹੋ ਗਈ, ਹੁਣ ਬੱਚੀ ਕੀ ਆਖੀਏ, 15-20 ਸਾਲ ਤੋਂ ਮੈਂ ਦੇਖ ਰਿਹਾ, ਦਾਸ ਦੇ ਨਾਲ ਜਿਤਨੇ ਸੱਜਣ ਜਾਂਦੇ ਨੇ ਸਾਰੇ ਨੇ ਦੇਖੇ ਤੇ ਸਾਰੇ ਹੈਦਰਾਬਾਦ ਨੂੰ ਪਤਾ। ਉਹ ਬੱਚੀ ਦਿਨ ਦੇ ਸਿਰਫ 2 ਕੱਪ ਚਾਹ ਪੀਂਦੀ ਹੈ, ਕੁਝ ਵੀ ਨਹੀਂ ਖਾਂਦੀ। ਬੜੇ ਬੜੇ ਡਾਕਟਰ ਦੇਖ ਕੇ ਹੈਰਾਨ ਹੋਏ ਨੇ, ਸਾਇੰਟਿਸਟ ਆਏ ਨੇ, ਛੋਟੀ ਜ਼ਿੰਦਾ ਕਿਸ ਤਰ੍ਹਾਂ ਹੈ, ਸਿਰਫ 2 ਕੱਪ ਚਾਹ ਪੀਂਦੀ ਹੈ। ਉਹ ਸੱਜਣ ਪਿੱਛੇ ਗੁਜਰਾਤ ਦੇ ਨੇ, ਜ਼ਿਲ੍ਹਾ ਗੁਜਰਾਤ ਜੋ ਪਾਕਿਸਤਾਨ ਵਿੱਚ ਰਹਿ ਗਿਆ, ਉਹਨਾਂ ਦੀ ਬੱਚੀ ਹੈ। ਉਹਨਾਂ ਦਾ ਆਪਣਾ ਬਹੁਤ ਵੱਡਾ ਹੋਟਲ ਹੈ, ਰੈਸਟੋਰੈਂਟ ਹੈ। ਭਰਾ ਨੇ ਮੈਨੂੰ ਕਿਹਾ ਵੀ ਕਈ ਦਫਾ ਸਮਝਾਇਆ ਤੈਨੂੰ, ਬਾਹਰ ਘੁਮਾ ਕੇ ਲਿਆਈਏ, ਇਹ ਬਾਹਰ ਵੀ ਜਾਣ ਨੂੰ ਤਿਆਰ ਨਹੀਂ। ਉੱਪਰ ਪਲੰਗ ਤੇ ਵੀ ਨਹੀਂ ਸੌਂਦੀ, ਥੱਲੇ ਸੌਂਦੀ ਹੈ ਚੱਦਰ ਵਿਛਾ ਕੇ, ਬਸ ਮੂਲ ਮੰਤਰ ਤੋਂ ਬਿਨਾਂ ਹੋਰ ਕੁਝ ਜਪਦੀ ਵੀ ਨਹੀਂ। 2 ਕੱਪ ਚਾਹ ਦੇ, ਇੱਕ ਸਵੇਰੇ ਇੱਕ ਸ਼ਾਮ, ਇਸੇ ਤੇ ਹੀ ਜ਼ਿੰਦਾ ਹੈ ਔਰ ਕਮਜ਼ੋਰ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਇਹ ਨਹੀਂ ਕੋਈ ਉਹਦੀਆਂ ਹੱਡੀਆਂ ਨਿਕਲ ਆਈਆਂ ਹੋਵਣ ਤੇ ਕਮਜ਼ੋਰ ਹੋ ਗਈ ਹੋਵੇ। ਔਰ ਹੋਰ ਸੁਣਾਵਾਂ, ਸਵਾਮੀ ਰਾਮ ਕ੍ਰਿਸ਼ਨ ਪਰਮਹੰਸ ਬੰਗਾਲ ਦਾ ਜੋ ਸੰਤ, ਜਿਨ੍ਹਾਂ ਕਰਕੇ ਸਾਰੀ ਦੁਨੀਆ 'ਚ ਹਰੇ ਰਾਮਾ ਹਰਾ ਕ੍ਰਿਸ਼ਨਾ ਦੀ ਇੱਕ ਲਹਿਰ ਚੱਲੀ, ਉਹਨਾਂ ਦੇ ਡੇਰੇ 'ਚ ਇੱਕ ਮਾਤਾ ਥੋੜ੍ਹੇ ਦਿਨ ਹੋਏ ਨੇ ਗੁਜ਼ਰ ਗਈ। ਉਹਨੇ 3 ਸਾਲ ਤੱਕ ਅੰਨ ਨਹੀਂ ਲਿਆ, ਸਿਰਫ ਪਾਣੀ ਪੀਂਦੀ ਸੀ ਦੋ ਵਕਤ, ਕੁਝ ਵੀ ਨਹੀਂ ਖਾਧਾ। ਜੈਸੇ ਜੈਸੇ ਭਜਨ ਦੀ ਸ਼ਕਤੀ ਤੇ ਰਸ ਵੱਧਦਾ ਹੈ, ਭੋਜਨ ਦਾ ਮਿਕਦਾਰ ਘਟ ਜਾਂਦਾ ਹੈ ਤੇ ਭਜਨ ਤੋਂ ਮਿਲਿਆ ਹੋਇਆ ਆਨੰਦ ਉਸ ਨੂੰ ਕਮਜ਼ੋਰ ਨਹੀਂ ਹੋਣ ਦਿੰਦਾ। ਭਾਵੇਂ ਇਸ ਸਾਇੰਸ ਦੀ ਪਕੜ ਵਿੱਚ ਗੱਲ ਆਈ ਹੈ ਕਿ ਨਹੀਂ, ਲੇਕਿਨ ਸਾਇੰਟਿਸਟ ਹੈਰਾਨ ਜ਼ਰੂਰ ਨੇ। ਉਸ ਬੱਚੀ ਨੂੰ ਦੇਖਣ ਵਾਸਤੇ ਪਤਾ ਨਹੀਂ ਕਿਤਨੇ ਆਏ ਵੀ ਹੈਰਾਨ ਆ, ਨਾ ਇਹ ਕਮਜ਼ੋਰ ਹੁੰਦੀ ਹੈ। ਕਿਉਂਕਿ ਆਮ ਅਕੀਦਾ ਇਹ ਹੈ, ਇੱਕ ਰਿਸ਼ਟ ਪੁਰਸ਼ ਸਰੀਰ 40 ਦਿਨ ਰੋਟੀ ਤੋਂ ਬਿਨਾਂ ਰਹਿ ਸਕਦਾ ਹੈ, ਉਸ ਤੋਂ ਜ਼ਿਆਦਾ ਨਹੀਂ। ਪਰ ਉਹ ਤੇ 40 ਸਾਲ ਹੋ ਗਏ ਨੇ ਉਹਨੂੰ, ਉਹ ਤੇ ਬੈਠੀ ਹੈ।
ਭੋਜਨੰ ਗੋਪਾਲ ਕੀਰਤਨੰ, ਖੁਲਾਸਾ ਕਿਸੇ ਵਕਤ ਮੈਂ ਫਿਰ ਕਰਾਂਗਾ ਇਸ ਵਿਸ਼ੇ ਦਾ ਵੀ। ਭੋਜਨੰ ਗੋਪਾਲ ਕੀਰਤਨੰ ਅਲਿਪ ਮਾਇਆ ਜਲ ਕਮਲ ਰਹਤੇ। ਉਹਦਾ ਭੋਜਨ ਗੋਪਾਲ ਦਾ ਕੀਰਤਨ ਹੋ ਜਾਂਦਾ ਹੈ, ਇਹਦੇ 'ਚ ਹੀ ਮਗਨ ਰਹਿੰਦਾ ਹੈ। ਪੰਜਵਾਂ, ਉਪਦੇਸ਼ੰ ਸਮਿੱਤਰ ਸਤਰੇ ਭਗਵੰਤ ਭਗਤ ਭਾਵਨੀ। ਉਹਦਾ ਉਪਦੇਸ਼ ਦੁਸ਼ਮਣ ਤੇ ਮਿੱਤਰ ਦੋਹਾਂ ਨੂੰ ਇੱਕ ਸਮਾਨ, ਉਹਦੀ ਦ੍ਰਿਸ਼ਟੀ ਦੋਵੇਂ ਇੱਕੋ ਹੀ ਨੇ। ਇਹ ਨਹੀਂ ਮਿੱਤਰ ਨੂੰ ਸਿੱਧੇ ਰਸਤੇ ਪਾ ਦੇਣਾ ਤੇ ਦੁਸ਼ਮਣ ਨੂੰ ਪੁੱਠੇ ਰਸਤੇ ਪਾ ਦੇਣਾ, ਨਹੀਂ। ਉਹਦਾ ਉਪਦੇਸ਼, ਉਹਦਾ ਸੰਦੇਸ਼ ਮਿੱਤਰ ਤੇ ਸ਼ਤਰੂ ਨੂੰ ਇੱਕ ਸਮਾਨ। ਛੇਵਾਂ, ਪਰ ਨਿੰਦਾ ਨ ਸਰੋਤ ਸਰਵਣੰ ਆਪ ਤਿਆਗ ਸਗਲ ਰੇਣ ਕੇ। ਨਿੰਦਾ ਹਮੇਸ਼ਾ ਮਨੁੱਖ ਉਸ ਦੀ ਕਰਦਾ ਹੈ ਜੋ ਉਸ ਤੋਂ ਅੱਗੇ ਹੋਵੇ, ਵਰਨਾ ਨਿੰਦਾ ਕਰਨ ਦੀ ਲੋੜ ਨਹੀਂ। ਜੋ ਮੇਰੇ ਪਿੱਛੇ ਚੱਲ ਰਿਹਾ, ਉਹਦੀ ਨਿੰਦਾ ਕਰਨ ਦੀ ਕੀ ਲੋੜ ਹੈ? ਤਾਂ ਹੈ ਹੀ ਪਿੱਛੇ। ਨਿੰਦਾ ਹਮੇਸ਼ਾ ਮਨੁੱਖ ਉਸ ਦੀ ਕਰਦਾ ਹੈ ਜੋ ਉਸ ਤੋਂ ਅੱਗੇ ਹੈ। ਅਗਰ ਕੋਈ ਮਨੁੱਖ ਕਿਸੇ ਦੀ ਨਿੰਦਾ ਕਰ ਰਿਹਾ ਹੋਵੇ ਤਾਂ ਸਮਝ ਲੈਣਾ ਕਿਸੇ ਨਾ ਕਿਸੇ ਗੱਲ 'ਚ ਉਹ ਮਨੁੱਖ ਇਸ ਨਾਲੋਂ ਅੱਗੇ ਜ਼ਰੂਰ ਹੈ, ਜ਼ਰੂਰ ਹੈ। ਨਿੰਦਾ ਕਰਕੇ ਕੀ ਹੁੰਦਾ? ਅਗਲੇ ਨੂੰ ਘਟਾਣਾ। ਫੁੱਲ ਨੂੰ ਕੰਡਾ ਕਹਿਣਾ ਨਿੰਦਾ ਹੈ, ਗੁਣ ਨੂੰ ਔਗਣ ਕਹਿਣਾ ਨਿੰਦਾ ਹੈ, ਸਾਧੂ ਨੂੰ ਚੋਰ ਕਹਿਣਾ ਨਿੰਦਾ ਹੈ। ਪਰ ਚੋਰ ਨੂੰ ਸਾਧੂ ਕਹਿਣਾ ਖੁਸ਼ਾਮਦ ਹੈ, ਕੰਡੇ ਨੂੰ ਫੁੱਲ ਕਹਿਣਾ ਖੁਸ਼ਾਮਦ ਹੈ, ਗੱਲ ਵਧਾ ਕੇ ਕਰਨੀ ਹੈ। ਤੇ ਫੁੱਲ ਨੂੰ ਕੰਡਾ ਕਹਿਣਾ ਨਿੰਦਾ ਹੈ, ਗੱਲ ਘਟਾ ਕੇ ਕਰਨੀ ਹੈ। ਅਕਸਰ ਮਨੁੱਖ ਜਾਂ ਤੇ ਵਧਾ ਕੇ ਗੱਲ ਕਰਦਾ ਹੈ ਜਾਂ ਘਟਾ ਕੇ ਗੱਲ ਕਰਦਾ ਹੈ, ਇਹ ਵੀ ਮੈਂ ਅਰਜ਼ ਕਰਦਾ ਹਾਂ। ਸੱਚ ਨਹੀਂ ਬੋਲਦਾ। ਸੱਚ ਕੀ ਹੈ? ਫੁੱਲ ਨੂੰ ਫੁੱਲ ਕਹਿ ਦੇਣਾ, ਕੰਡੇ ਨੂੰ ਕੰਡਾ ਕਹਿ ਦੇਣਾ, ਸਾਧੂ ਨੂੰ ਸਾਧੂ ਕਹਿ ਦੇਣਾ, ਚੋਰ ਨੂੰ ਚੋਰ ਕਹਿ ਦੇਣਾ। ਜਾਂ ਸੱਚ ਮਨੁੱਖ ਬੋਲਦਾ ਵੀ ਹੈ ਤਾਂ ਫਿਰ ਅੱਧਾ ਬੋਲਦਾ ਹੈ। ਸਾਧੂ ਨੂੰ ਸਾਧੂ ਤੇ ਕਈ ਦਫਾ ਕਹਿ ਦਿੰਦਾ ਹੈ, ਕੰਡੇ ਨੂੰ ਕੰਡਾ ਕਹਿਣਾ ਔਖਾ ਹੁੰਦਾ ਹੈ ਤੇ ਚੁਭੇਗਾ ਫਿਰ। ਬਦਮਾਸ਼ ਨੂੰ ਬਦਮਾਸ਼ ਕਹਿਣਾ ਬੜਾ ਔਖਾ ਹੈ, ਜ਼ਾਲਮ ਨੂੰ ਜ਼ਾਲਮ ਕਹਿਣਾ ਬੜਾ ਔਖਾ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਐਲਾਨੀਆ ਔਰੰਗਜ਼ੇਬ ਨੂੰ ਕਹਿ ਦਿੱਤਾ, ਤੁਰਾ ਮਨ ਨਾਦਾਨਮ ਕਿ ਯਜ਼ਦਾਂ ਸ਼ਨਾਸ, ਬਰਾਮਦ ਜ਼ ਤੋ ਕਾਰਹਾ ਦਿਲਖਰਾਸ਼। ਤੂੰ ਉਹ ਕੰਮ ਕੀਤੇ ਨੇ ਜਿਹਦੇ ਨਾਲ ਲੋਕਾਂ ਦੇ ਦਿਲਾਂ ਨੂੰ ਠੇਸ ਪਹੁੰਚੀ ਹੈ, ਤੂੰ ਖੁਦਾ ਸ਼ਨਾਸ ਨਹੀਂ ਹੈ। ਤੇਰਾ ਨਮਾਜ਼ ਪੜ੍ਹਨਾ, ਤੇਰਾ ਤਸਬੀਹ ਫੇਰਨਾ, ਤੇਰਾ ਜ਼ਕਾਤ ਦੇਣਾ, ਤੇਰਾ ਰੋਜ਼ੇ ਰੱਖਣਾ ਸਿਵਾਏ ਪਖੰਡ ਤੋਂ ਹੋਰ ਕੁਝ ਵੀ ਨਹੀਂ। ਅਗਰ ਸਦ ਕੁਰਾਨ ਬਖੁਰੀ ਕਸਮ, ਤੂੰ ਇੱਕ ਨਹੀਂ, ਜੇ 100 ਕਸਮਾਂ ਵੀ ਕੁਰਾਨ ਦੀਆਂ ਖਾਵੇਂ, ਸ੍ਰੀ ਮੁਖਵਾਕ ਪਾਤਸ਼ਾਹੀ 10ਵੀਂ ਮਹਾਰਾਜ ਕਹਿੰਦੇ ਨੇ, ਅਗਰ ਸਦ ਕੁਰਾਨ ਬਖੁਰੀ ਕਸਮ, ਮਰਾ ਇਤਬਾਰ ਨਾ ਯਕ ਜ਼ਰਰਾ ਦਮ। ਮੈਂ ਤੇਰੇ ਇੱਕ ਵੀ ਕਸਮ ਤੇ ਭਰੋਸਾ ਕਰਨ ਵਾਲਾ ਨਹੀਂ। ਤੂੰ ਝੂਠਾ, ਤੇਰੀ ਕੁਰਾਨ ਦੀ ਤਲਾਵਤ ਝੂਠੀ, ਤੇਰੀ ਨਮਾਜ਼ ਝੂਠੀ, ਤੇਰੇ ਰੋਜ਼ੇ ਝੂਠੇ, ਤੇਰੀ ਕੁਰਾਨ ਦੀ ਕਸਮ ਝੂਠੀ। ਇਹ ਹਿੰਮਤ ਹੈ ਕੰਡੇ ਨੂੰ ਕੰਡਾ ਕਹਿ ਦੇਣਾ।
ਇਸ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਇੰਜ ਕਹਿੰਦੇ ਨੇ, ਉਸਤਤ ਨਿੰਦਾ ਦੋ ਤਿਆਗੇ ਖੋਜੇ ਪਦ ਨਿਰਬਾਨਾ, ਪਰ ਜਨ ਨਾਨਕ ਇਹੋ ਖੇਲ ਕਠਨ ਹੈ, ਕਿਨਹੂ ਗੁਰਮੁਖ ਜਾਣਾ। ਉਸਤਤ, ਗੱਲ ਵਧਾ ਕੇ ਕਰਨੀ, ਕੰਡੇ ਨੂੰ ਫੁੱਲ ਕਹੀ ਜਾਣਾ। ਨਿੰਦਾ, ਗੱਲ ਘਟਾ ਕੇ ਕਰਨੀ, ਫੁੱਲ ਨੂੰ ਕੰਡਾ ਕਹੀ ਜਾਣਾ। ਛੇਵਾਂ ਲੱਛਣ ਉਸ ਦਾ ਇਹ ਹੈ, ਉਹ ਕੰਡੇ ਨੂੰ ਕੰਡਾ ਕਹਿ ਦਿੰਦਾ ਹੈ, ਫੁੱਲ ਨੂੰ ਫੁੱਲ ਕਹਿ ਦਿੰਦਾ ਹੈ, ਨਿੰਦਾ ਨਾ ਕਰਦਾ ਨਾ ਸੁਣਦਾ। ਅਗਰ ਨਿੰਦਾ ਕਰਨ ਦੀ ਕਿਸੇ ਨੂੰ ਆਦਤ ਪੈ ਜਾਏ ਨਾ ਇੱਕ ਦਫਾ ਘਟਾ ਕੇ ਬਿਆਨ ਕਰਨ ਦੀ, ਮਹਾਰਾਜ ਕਹਿੰਦੇ ਫਿਰ ਇਲਾਜ ਵੀ ਨਹੀਂ ਹੈ। ਬੜੀ ਕੀਮਤੀ ਪੰਕਤੀ, ਔਖਦ ਸਭੇ ਕੀਤਿਅਨ, ਪਰਮਾਤਮਾ ਨੇ ਹਰ ਰੋਗ ਦਾ ਇਲਾਜ ਪੈਦਾ ਕੀਤਾ ਹੈ। ਔਖਦ ਸਭੇ ਕੀਤਿਅਨ, ਨਿੰਦਕ ਕਾ ਦਾਰੂ ਨਾ। ਨਹੀਂ ਛੱਡਦਾ, ਨਹੀਂ ਛੋੜਦਾ, ਆਦਤ ਪੈ ਗਈ ਹੈ, ਉਹਦਾ ਸੁਭਾਅ ਬਣ ਗਿਆ। ਇਹ ਛੇਵਾਂ ਲੱਛਣ ਹੈ ਉਸਦਾ, ਉਹ ਨਿੰਦਾ ਨਹੀਂ ਕਰਦਾ, ਨਹੀਂ ਸੁਣਦਾ। ਖਟ ਲਖਨ ਪੂਰਨ ਪੁਰਖੈ, ਨਾਨਕ ਨਾਮ ਸਾਧ ਸਵਜਨੇ। ਜਲਦੀ ਜਲਦੀ ਚ ਇਹ ਸ਼ਲੋਕ ਕਈ ਦਿਨਾਂ ਦੀ ਵਿਆਖਿਆ ਮੰਗਦਾ ਹੈ, ਜਿਹਨੂੰ ਮੈਂ 1-1.5 ਘੰਟੇ 'ਚ ਸੰਪੂਰਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਇੱਕ ਇੱਕ ਪੰਕਤੀ ਦੇ ਜਿਹੜੇ ਲੱਛਣ ਬਿਆਨ ਕੀਤੇ ਗਏ ਨੇ, ਇਹ ਕਮ ਸੇ ਕਮ ਇੱਕ ਇੱਕ ਦਿਨ ਤੇ ਮੰਗਦੇ ਨੇ, ਪਰ ਦਾਸ ਕੋਲ ਸਮੇਂ ਦੀ ਮਜਬੂਰੀ ਸੀ। ਇਹਨਾਂ ਛੇ ਲੱਛਣਾਂ ਦੇ ਤੁਸੀਂ ਦੇਖ ਲੈਣਾ, ਸਾਡੇ ਕੋਲ ਇੱਕ ਲੱਛਣ ਹੈ, ਦੋ ਨੇ, ਤਿੰਨ ਨੇ, ਚਾਰ ਨੇ, ਪੰਜ ਨੇ ਜਾਂ ਛੇ ਪੂਰੇ ਨੇ। ਛੇ ਨੇ ਤੇ ਉਸ ਨੂੰ ਗੁਰਬਾਣੀ ਕਹਿੰਦੀ ਹੈ ਪੂਰਨ ਪੁਰਖ, ਇਹ ਮੁਕੰਮਲ ਹੈ, ਇਹ ਪ੍ਰਮਾਤਮਾ ਦਾ ਰੂਪ ਹੈ। ਖਟ ਲਖਨ ਪੂਰਨ ਪੁਰਖ ਹੈ, ਨਾਨਕ ਨਾਮ ਸਾਧ ਸਵਜਨੇ। ਤੇ ਛੇਆਂ ਦੇ ਚ ਇੱਕ ਵੀ ਨਹੀਂ ਤਾਂ ਗੁਸਤਾਖੀ ਮਾਫ, ਇਹ ਧਾਰਮਿਕ ਹੋਣ ਦੀ ਕੋਸ਼ਿਸ਼ ਕਰ ਰਿਹਾ, ਧਾਰਮਿਕ ਨਹੀਂ ਹੈ। ਇਹ ਧਰਮ ਦੇ ਮਾਰਗ ਤੇ ਚੱਲਣ ਦੇ ਅਜੇ ਤਿਆਰੀਆਂ ਕਰਦਾ ਪਿਆ, ਚੱਲਿਆ ਕੋਈ ਨਹੀਂ, ਚੱਲਿਆ ਕੋਈ ਨਹੀਂ। ਭਾਵੇਂ 40 ਸਾਲ ਤੋਂ ਗੁਰਦੁਆਰੇ ਆ ਰਿਹਾ ਹੋਵੇ, ਅਜੇ ਚੱਲਣ ਦੀ ਤਿਆਰੀ ਕਰ ਰਿਹਾ, ਚੱਲਿਆ ਨਹੀਂ ਹੈ। ਭਾਵੇਂ 50 ਸਾਲ ਤੋਂ ਗੁਰਦੁਆਰੇ ਆ ਰਿਹਾ ਹੋਵੇ ਤੇ ਬੁੱਢਾ ਹੋ ਗਿਆ ਹੈ, ਇਹਨਾਂ ਛੇ ਲੱਛਣਾਂ ਦੇ ਚ ਕੋਈ ਲੱਛਣ ਨਹੀਂ ਹੈ, ਤਾਂ ਸਮਝ ਲਓ ਅਜੇ ਤਿਆਰੀ ਕਰਦਾ ਪਿਆ, ਸਾਜ਼ੋ ਸਮਾਨ ਇਕੱਠਾ ਕਰਦਾ ਪਿਆ, ਚੱਲਿਆ ਕੋਈ ਨਹੀਂ ਹੈ, ਚੱਲਿਆ ਕੋਈ ਨਹੀਂ। ਚੱਲਿਆ ਹੈ ਤੇ ਇਹਦੇ ਕੋਲ ਫਿਰ ਲੱਛਣ ਹੋਣਗੇ, ਇੱਕ ਹੋਏਗਾ, ਦੋ ਹੋਣਗੇ, ਤਿੰਨ ਹੋਣਗੇ, ਅੱਧ ਵਿਚਕਾਰ ਪਹੁੰਚ ਗਿਆ ਹੋਣਾ, ਚਾਰ ਹੋਣਗੇ, ਪੰਜ ਹੋਣਗੇ, ਜਾਂ ਛੇ ਪੂਰਨ ਮੰਜ਼ਿਲ ਤੇ ਪਹੁੰਚ ਗਿਆ ਹੋਵੇਗਾ। ਖਟ ਲਖਨ ਪੂਰਨ ਪੁਰਖੈ, ਨਾਨਕ ਨਾਮ ਸਾਧ ਸਵਜਨੇ। ਇਸ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਪੰਜ ਖੰਡਾਂ ਦੇ ਜਿਸ ਢੰਗ ਨਾਲ ਬਿਆਨ ਕੀਤਾ ਹੈ, ਜ਼ਿੰਦਗੀ ਰਹੀ, ਮੇਰੀ ਸਿਹਤ ਰਹੀ, ਤੋ ਅਗਸਤ ਦੇ ਮਹੀਨੇ 'ਚ ਮੇਰਾ ਵਾਅਦਾ ਹੈ, ਸਤਿਗੁਰਦੇਵ ਜੀ ਮਹਾਰਾਜ ਰਹਿਮਤ ਕਰਨ, ਕਿਉਂਕਿ ਇੱਕ ਹਫ਼ਤੇ ਦਾ ਮੈਂ ਵਾਅਦਾ ਕੀਤਾ ਸੀ, ਕੁਝ ਮਜਬੂਰੀਆਂ ਕਰਕੇ ਦਿਨ ਘਟੇ ਨੇ। ਕਿਉਂਕਿ ਮੈਂ ਇਹਨਾਂ ਹੀ ਦੇਸ਼ਾਂ 'ਚ ਜੋ ਹੈ ਦੇਖਿਆ, ਇੰਡੀਆ 'ਚ ਤੇ ਨਹੀਂ ਹੈ, ਪ੍ਰਬੰਧਕ ਆਪਸ ਦੇ ਸਹਿਯੋਗੀ ਹੋ ਜਾਂਦੇ ਨੇ, ਪਰ ਇਹਨਾਂ ਦੇਸ਼ਾਂ ਦੇ ਵਿੱਚ ਇਹ ਸਵਾਰਥ ਬੜੇ ਸਿਖਰ ਤੇ ਨੇ।
ਕੋਈ ਦੂਜੇ ਦੀ ਜੋ ਹੈ ਸੋਚਦਾ ਹੀ ਨਹੀਂ, ਦੂਜੇ ਸ਼ਹਿਰ ਦੀ, ਦੂਜੇ ਸੰਗਤ ਦੀ। ਠੀਕ ਹੈ, ਮੈਂ ਇੱਕ ਹਫ਼ਤਾ ਇੱਥੇ ਦਿੱਤਾ ਸੀ, ਇੱਕ ਹਫ਼ਤਾ ਲਾਸ ਐਂਜਲਸ ਦਿੱਤਾ ਸੀ। ਮੈਨੂੰ ਕਹਿਣ ਲੱਗੇ ਇੱਥੇ ਤੇ ਦਿਨ ਕੁਦਰਤੀ ਘੱਟ ਗਏ ਨੇ, ਰਸਤੇ 'ਚ ਫਲਾਈਟ ਤੁਹਾਡੀ ਲੇਟ ਹੋ ਗਈ, 16 ਘੰਟੇ ਦਿੱਲੀ ਤੋਂ ਲੇਟ ਚਲੀ, 16 ਘੰਟੇ ਲੰਡਨ ਬੈਠੇ ਰਹੇ ਹਾਂ, ਅਗਲੀ ਫਲਾਈਟ ਨਿਕਲ ਗਈ ਸੀ। ਤੇ ਕਹਿੰਦੇ ਹੁਣ ਸਾਨੂੰ ਤਾਂ ਲੇਟ ਨਾ ਕਰੋ, ਅਮਰੀਕਾ ਪਹੁੰਚ ਕੇ ਸਾਨੂੰ ਲੇਟ ਨਾ ਕਰੋ, ਉਹ ਲੇਟ ਹੋ ਗਏ ਨੇ ਤੇ ਹੋ ਗਏ। ਸਾਡਾ ਜਿਹੜਾ ਸੁਣਾਇਆ ਹੈ ਤੇ ਇੱਥੇ ਹੁਣ ਕਹਿੰਦੇ ਅਸੀਂ ਟੀਵੀ 'ਤੇ ਦੇ ਬੈਠੇ ਹਾਂ, ਪੇਪਰਾਂ 'ਚ ਦੇ ਬੈਠੇ ਹਾਂ, ਤੇ ਸਾਡੀ ਖੈਰ ਨਹੀਂ ਹੋਣੀ। ਤੋ ਮੈਂ ਫਿਰ ਮਜਬੂਰੀ 'ਚ ਸਵੇਰੇ ਜੋ ਹੈ ਜਾਣਾ ਹੈ ਲਾਸ ਐਂਜਲਸ, ਮੋਨਾ ਪਾਰਕ, ਉੱਥੇ ਹਾਜ਼ਰੀ ਭਰਨੀ ਹੈ। ਤੇ ਸਰਦਾਰ ਮਨਜੀਤ ਸਿੰਘ ਹੋਰੀ ਵਾਰ-ਵਾਰ ਕਹਿਣ ਲੱਗੇ, ਮੈਂ ਕੋਈ ਗੱਲ ਨਹੀਂ, ਇਹ ਗਾਠਾ ਪੂਰਾ ਕਰ ਲਿਆਂਗੇ, ਸਤਿਗੁਰ ਰਹਿਮਤ ਕਰਨ, ਸਹਿਯੋਗ ਬਣਾਉਣ, ਜ਼ਿੰਦਗੀ ਬਖਸ਼ਣ, ਸਿਹਤ ਬਖਸ਼ਣ। ਤੋ ਅਗਸਤ ਦੇ ਮਹੀਨੇ 'ਚ ਉਹਨਾਂ ਪੰਜਾਂ ਖੰਡਾਂ ਦੀ ਵਿਚਾਰ ਜੋ ਸੰਗਤਾਂ ਸਰਵਣ ਕਰਨਾ ਚਾਹੁੰਦੀਆਂ ਨੇ, ਮੈਂ ਉਦੋਂ ਰੱਖਣ ਦੀ ਨਿਮਾਣੀ ਕੋਸ਼ਿਸ਼ ਕਰਾਂਗਾ। ਜਿਤਨਾ ਕੁਛ ਆਪ ਨੇ ਸਰਵਣ ਕੀਤਾ ਹੈ, ਦਾਸ ਨੇ ਸੁਣਾਇਆ ਹੈ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਮਿਹਰਾਮਤ ਕਰਨ, ਸੁਣ ਕੇ ਤੁਹਾਡੇ ਹਿਰਦੇ 'ਚ ਵਸੇ, ਸੁਣਾ ਕੇ ਮੇਰੇ ਹਿਰਦੇ 'ਚ ਵਸੇ, ਸੁਣਿਆ ਤੁਹਾਡਾ ਸਫਲ ਹੋਵੇ, ਸੁਣਾਇਆ ਮੇਰਾ ਸਫਲ ਹੋਵੇ। ਇਸ ਤੋਂ ਬਾਅਦ ਕੋਈ ਤੁਹਾਡੇ ਥੋੜ੍ਹੇ ਜਿਹੇ ਪ੍ਰਸ਼ਨ ਨੇ, ਤੁੱਛ ਬੁੱਧੀ ਅਨੁਸਾਰ ਗੁਰੂ ਆਸ਼ੇ ਦੇ ਮੁਤਾਬਕ ਸਤਿਗੁਰੂ ਮੈਨੂੰ ਸਮਰੱਥਾ ਦੇਣ ਕਿ ਮੈਂ 5-10 ਮਿੰਟਾਂ 'ਚ ਹੀ ਉਹਨਾਂ ਦੇ ਉੱਤਰ ਤੁਹਾਡੇ ਸਾਹਮਣੇ ਜੋ ਹੈ ਰੱਖ ਸਕਾਂ। ਆਪਣੇ ਸਰਦਾਰ ਮਨਜੀਤ ਸਿੰਘ ਜੀ ਹੋਰੀ ਸ਼ਾਰਟ ਰੂਪ ਦੇ ਜਿਹੜੇ ਕੋਈ ਖਾਸ ਪ੍ਰਸ਼ਨ ਹੋਣ, ਕਿਉਂਕਿ ਮੇਰਾ ਅੱਜ ਤੱਕ ਦਾ ਤਜਰਬਾ ਹੈ, ਰੇਡੀਓ ਟਾਕ ਦੇ ਉੱਤੇ ਮੈਂ ਕਈ ਦਫਾ ਬੋਲਿਆ ਪ੍ਰਸ਼ਨ ਉੱਤਰਾਂ ਦੇ ਵਿੱਚ, ਔਰ ਮੈਂ ਹੈਰਾਨ ਹੋ ਗਿਆ, ਬਿਲਕੁਲ ਬੱਚਿਆਂ ਵਾਲੇ ਪ੍ਰਸ਼ਨ ਹੁੰਦੇ ਨੇ, ਬਿਲਕੁਲ ਬੱਚਿਆਂ ਵਾਲੇ। ਔਰ ਮੈਨੂੰ ਕਹਿਣ ਦੇਣਾ, ਬੁਰਾ ਵੀ ਨਾ ਮੰਨਣਾ, ਇਸ ਤਰ੍ਹਾਂ ਦੇ ਬੱਚਿਆਂ ਵਾਲੇ ਪ੍ਰਸ਼ਨ ਇੰਡੀਆ 'ਚ ਨਹੀਂ ਹੁੰਦੇ, ਉੱਥੇ ਗਹਿਰੇ ਹੁੰਦੇ ਨੇ, ਉੱਥੇ ਗੁਰਬਾਣੀ ਦੀ ਵਿਚਾਰ ਦੇ ਹੁੰਦੇ ਨੇ। ਤੇ ਇੱਥੇ ਤੇ ਇਸ ਤਰ੍ਹਾਂ ਦੇ ਪ੍ਰਸ਼ਨ ਹੁੰਦੇ ਨੇ ਜਿਹੜਾ ਬੰਦਾ ਜੇ ਚੱਲਿਆ ਵੀ ਕੋਈ ਨਹੀਂ, ਕੁਛ ਵੀ ਕੋਈ ਨਹੀਂ, ਬਿਲਕੁਲ ਬਚਕਾਨੇ ਜੋ ਹੈ ਪ੍ਰਸ਼ਨ ਹੁੰਦੇ ਨੇ। ਤੇ ਇਸ ਤਰ੍ਹਾਂ ਦੇ ਬਚਕਾਨੇ ਹੋਵਣ, ਉਹਨਾਂ ਪ੍ਰਸ਼ਨਾਂ ਦਾ ਉੱਤਰ ਕੀ ਹੋ ਸਕਦਾ ਹੈ? ਤਾਂ ਮੈਂ ਸਮਝਦਾ ਉਹ ਤੇ ਇੱਕ ਪਾਸੇ ਰੱਖ ਦੇਣ, ਕੋਈ ਜਿਹੜੇ ਖਾਸ ਪ੍ਰਸ਼ਨ ਨੇ ਉਹ ਕਰ ਲੈਣ। ਤੁੱਛ ਬੁੱਧੀ ਅਨੁਸਾਰ ਤੁਹਾਡੇ ਸਾਹਮਣੇ ਜੋ ਹੈ ਉਹਨਾਂ ਦੇ ਵਿਚਾਰ ਰੱਖਦੇ ਹਾਂ ਜੀ।
ਬਹੁਤ ਅਹਿਮ ਕਥਾ ਸੀਗੀ ਗਿਆਨੀ Sent Singh Maskeen ji ਨੇ ਜਿਹੜੀ ਬਿਆਨ ਕੀਤੀ। ਸਤਿਗੁਰ ਪਾਤਸ਼ਾਹ ਜਿਹੜੇ ਕਿਹਾ ਸੀਗਾ ਉਹਨਾਂ ਨੇ ਕਿ ਮੁਸਲਮਾਨ ਜਿੰਨੀਆਂ ਮਰਜ਼ੀ ਕਸਮਾਂ ਖਾਵੇ, ਉਹਦੇ ਉੱਤੇ ਇਤਬਾਰ ਨਾ ਕਰੋ। ਇਹ ਉਹਨਾਂ ਨੇ ਮੁਸਲਮਾਨਾਂ ਬਾਰੇ ਨਹੀਂ ਸੀ ਕਿਹਾ, ਬਲਕਿ ਇਹ ਉਹਨਾਂ ਨੇ ਕਿਹਾ ਸੀਗਾ ਔਰੰਗਜ਼ੇਬ ਬਾਰੇ, ਜਿਹੜਾ ਸਿਰਫ ਨਾਮ ਦਾ ਮੁਸਲਮਾਨ ਸੀਗਾ, ਕਿਉਂਕਿ ਉਹ ਆਪਣੇ ਆਪ ਨੂੰ ਪੱਕਾ ਸੱਚਾ ਮੁਸਲਮਾਨ ਕਹਿੰਦਾ ਸੀ, ਤਿਲਾਵਤ ਵੀ ਕਰਦਾ ਸੀ, ਰੋਜ਼ੇ ਵੀ ਰੱਖਦਾ ਸੀ, ਜ਼ਕਾਤ ਵੀ ਦਿੰਦਾ ਸੀਗਾ, ਪਰ ਜਿਹੜਾ ਉਹਨੇ ਜ਼ੁਲਮ ਤੇ ਜਬਰ ਕੀਤਾ ਹੈਗਾ ਵੈ, ਇਸਲਾਮ ਇਹੋ ਜਿਹੀਆਂ ਸਜ਼ਾਵਾਂ ਨਹੀਂ ਦਿੰਦਾ ਹੈਗਾ, ਨਾ ਤਜਵੀਜ਼ ਕਰਦਾ ਹੈਗਾ ਵੈ। ਮਾਸੂਮ ਬੱਚੇ, ਬਜ਼ੁਰਗਾਂ ਦੇ ਉੱਤੇ ਇਸਲਾਮ ਨੇ ਇਸ ਤਰ੍ਹਾਂ ਦੀਆਂ ਸਜ਼ਾਵਾਂ ਨਹੀਂ ਕਹੀਆਂ ਹੈਗੀਆਂ ਜਿਸ ਤਰ੍ਹਾਂ ਦੀਆਂ ਔਰੰਗਜ਼ੇਬ ਨੇ ਦਿੱਤੀਆਂ। ਆਪਣੇ ਆਪ ਨੂੰ ਉਹ ਔਰੰਗਜ਼ੇਬ ਜਿਹੜਾ ਕਹਿੰਦਾ ਸੀ ਮੈਂ ਆਪਣੇ ਹੱਥ ਦੀ ਕਮਾਈ ਕਰਕੇ ਖਾਵਾਂਗਾ, ਮੈਂ ਸਲਤਨਤ ਦੇ ਵਿੱਚੋਂ کوئی وی ਚੀਜ਼ دا حقدار نہیں ہیگا۔ اور ایہہ وی اوہنے کہیا سی کہ جدوں میں مراں، جو کچھ میرا اثاثہ ہوئے گا، اوہدے نال میری قبر بنا دتی جاوے، جس طرح دی وی بنے۔ اور اوہ اپنی کمائی کر کے ہتھاں دے نال جو آمدنی آؤندی سی، اوہدی ہی اوہ روٹی پانی کھاندا سیگا۔ اک طرف اوہ اپنے آپ نوں اینا سچا تے کھرا ثابت کرن ڈیا سیگا، لیکن دوسری طرف جیہڑا اوہنے معصوم بچیاں تے تے ਸਤਿਗੁਰ ਪਾਤਸ਼ਾਹ ਦੇ ਖਾਨਦਾਨ ਦੇ اتے، اوہناں ਦੇ ਪਰਿਵਾਰ ਦੇ اتے جیہڑے ظلم کیتے آ، اوہناں دی انتہا اوہنے کر دتی۔ ਇਸਲਾਮ ਇਸ ਤਰ੍ਹਾਂ دیاں ਸਜ਼ਾਵਾਂ ਨਹੀਂ دیندا ہیگا۔ فیر اوہ پکا سچا مسلمان نہیں سی، صرف نام دا مسلمان سی۔ اور ایہہ سارے مسلماناں بارے نہیں کہیا گیا، صرف اورنگزیب بارے کہیا گیا ہیگا وے، جیہڑا کہ دکھاوا کردا سیگا، جیہڑا کہ اپنے آپ نوں سچا تے پکا مسلمان کہندا سیگا۔ باقی ویرو، تہانوں کتھا کنج دی لگی، کمنٹس کر کے لازمی دسیو۔ رکھیو اپنا ڈھیر سارا خیال، ملاں گے اگلی ویڈیو دے نال۔ ਅੱਲਾ ਹਾਫਿਜ਼۔